ਕੰਮ ਖਤਰੇ ਵਾਲਾ ਹੀ ਹੈ, ਕੰਮ ਖਤਰੇ ਵਾਲਾ ਹੀ ਹੈ। ਹੈਲੋ ਜੀ, ਉੱਠ ਗਏ ਆਪਾਂ, 6:30 ਹੋ ਗਏ। ਹਾਂਜੀ, ਹੁਣ ਆਪਾਂ ਤੁਰਨ ਲੱਗੇ ਆ। ਇੱਥੇ ਆਪਾਂ ਰੁਕੇ ਹੋਏ ਸੀ ਟੈਰਾਨੋਵਾ ਨੈਸ਼ਨਲ ਪਾਰਕ, ਇਹਦੇ ਵਿੱਚ ਕੈਂਪ ਗਰਾਊਂਡ ਸੀ, ਨਿਊਮੈਨ ਸਾਊਂਡ ਕੈਂਪ ਗਰਾਊਂਡ। ਤੇ ਅੱਜ ਆਪਾਂ ਜਾਣਾ, ਨੇੜੇ ਹੀ ਜਾਣਾ, ਬਾਹਲਾ ਦੂਰ ਨਹੀਂ, 70 ਕੁ ਕਿਲੋਮੀਟਰ ਹੈ। ਇੱਥੇ ਆਪਾਂ ਤਾਂ ਰੁਕ ਗਏ ਸੀ ਕੱਲ੍ਹ, ਕੱਲ੍ਹ ਵੀ ਆਪਾਂ 80 ਕੁ ਕਿਲੋਮੀਟਰ ਹੀ ਕੱਢਿਆ। ਇੱਕ ਤਾਂ ਹਵਾ ਚੱਲ ਪਈ ਸੀ ਬਹੁਤ, ਤੇ ਬਾਕੀ ਜਿਹੜਾ ਕੈਂਪ ਗਰਾਊਂਡ ਸੀ ਉਹ ਫਿਰ ਨੇੜੇ ਤੇੜੇ ਕੋਈ ਹੈ ਨਹੀਂ ਸੀ। ਉਹ Cleranville ਸੀ, 70 ਕਿਲੋਮੀਟਰ ਹੋਰ, ਜਿੱਥੇ ਠੰਡ ਥੋੜ੍ਹੀ ਬਹੁਤ ਵੱਧਦੀ ਜਾ ਰਹੀ ਹੈ, ਪਤਾ ਹੀ ਲੱਗ ਗਿਆ ਹੋਣਾ। ਇੱਥੇ ਇਹਨਾਂ ਨੇ ਮੇਜ਼ ਤੇ ਵੀ ਲਿਖਿਆ ਹੋਇਆ ਕਿ ਆਪਦਾ ਖਾਣਾ ਪੀਣਾ ਮੇਜ਼ ਤੇ ਨਾ ਰੱਖੋ। ਤਾਂ ਕਰਕੇ ਆਪਾਂ ਰਾਤ ਨੂੰ ਜਦੋਂ ਸੁੱਤੇ ਸੀ, ਉਦੋਂ ਆਪਾਂ ਸਾਰਾ ਕੁਝ ਬੰਨ੍ਹ ਕੇ ਫਿਰ ਸੁੱਤੇ ਸੀ ਵੀ ਮੇਜ਼ ਤੇ ਕੁਝ ਨਾ ਰਹੇ। ਲੋ ਜੀ, ਆਪਾਂ ਚੜ੍ਹ ਗਏ ਦੁਬਾਰੇ ਟਰਾਂਸ canada ਹਾਈਵੇ ਤੇ। ਟਾਈਮ 8:15 ਹੋ ਗਿਆ, 8:20। ਚਲੋ ਜੀ, ਵਧੀਆ। ਬੱਦਲਾਂ 'ਚੋਂ ਸੂਰਜ ਨਿਕਲ ਆਇਆ, ਥੋੜ੍ਹੀ ਜਿਹੀ ਠੰਡ ਘਟੂਗੀ, ਪਰ ਨਲੀਆਂ ਆਪਣੀਆਂ ਵਗੀ ਜਾਂਦੀਆਂ। ਪਰ ਊਂ ਵੀ ਚੜ੍ਹਾਈ ਚੜ੍ਹਦੇ ਚੜ੍ਹਦੇ ਗਰਮੀ ਲੱਗਣ ਲੱਗ ਜਾਂਦੀ ਹੈ। ਇਹ ਥੋੜ੍ਹਾ ਜਿਹਾ ਕਸੂਤਾ ਕੰਮ ਹੀ ਹੈ ਠੰਡ 'ਚ। ਚੜ੍ਹਾਈ ਚੜ੍ਹਦੇ ਆ ਤਾਂ ਗਰਮੀ ਲੱਗਦੀ ਹੈ, ਕਿਉਂਕਿ ਜ਼ੋਰ ਲੱਗਦਾ ਤੇ ਫਿਰ ਮੁੜਕਾ ਆਉਂਦਾ। ਅੰਦਰ ਮੁੜਕਾ ਆਇਆ ਪਿਆ ਤੇ ਜੇ ਜਿੱਪ ਖੋਲ੍ਹਦਾ ਤਾਂ ਠੰਡ ਲੱਗੂਗੀ। ਹਵਾ ਵੀ ਆਪਣੇ ਹੈਡਵਿੰਡ ਹੀ ਚੱਲੀ ਜਾਂਦੀ ਆ, ਆਪਣੇ ਵਿਰੁੱਧ ਆ ਪੂਰੀ। ਪਰ ਆਪਣਾ ਅੱਜ ਇੰਨਾ ਸਫ਼ਰ ਨਹੀਂ ਹੈਗਾ, ਹੌਲੀ ਹੌਲੀ ਜਾਈ ਜਾਵਾਂਗੇ, ਕੋਈ ਨਾ। ਸਵੇਰੇ ਸਵੇਰੇ ਚੜ੍ਹਾਈ ਨਾਲ ਵਾਹ ਪੈ ਗਿਆ। ਹੁਣੀ ਹੁਣੀ ਵਰਿੰਦਰ ਬਾਈ ਮਿਲਿਆ, ਬਹੁਤ ਬਹੁਤ ਧੰਨਵਾਦ ਵਰਿੰਦਰ ਬਾਈ। ਬਾਈ ਇੱਧਰ ਨੂੰ ਜਾਂਦਾ ਸੀ ਗ੍ਰੈਂਡ ਫਾਲਸ ਕੰਨੀ ਨੂੰ, ਜਿੱਧਰੋਂ ਆਪਾਂ ਆਏ ਆ। ਬਾਈ ਗੱਡੀ ਮੋੜ ਕੇ ਲਿਆਇਆ, ਫਿਰ ਬਾਈ ਜਮਾਂ ਪਹਾੜੀ ਤੇ ਚੜ੍ਹਿਆ, ਖੜ੍ਹਾ ਮਤਲਬ ਉੱਥੇ ਜਾ ਕੇ ਵੀ ਮੇਰਾ ਅੱਧੇ 'ਚ ਜ਼ੋਰ ਲੱਗੂਗਾ ਜੇ ਮੈਂ ਰੁਕੂੰਗਾ। ਧੰਨਵਾਦ ਬਾਈ ਇੰਨਾ ਸੋਚਣ ਲਈ। ਤੇ ਫਿਰ ਜਦੋਂ ਮੈਂ ਖੜ੍ਹ ਕੇ ਆਪਦੀ ਹੁੱਡ ਲਾਹੁਣ ਲੱਗ ਗਿਆ ਤੇ ਫਿਰ ਬਾਈ ਨੂੰ ਲੱਗਿਆ ਮੈਂ ਖੜ੍ਹ ਗਿਆ, ਫਿਰ ਬਾਈ ਵਾਪਸ ਆ ਗਿਆ। ਫਿਰ ਅਸੀਂ ਉੱਥੇ ਹੀ ਖੜ੍ਹ ਕੇ ਗੱਲਾਂ ਬਾਤਾਂ ਕੀਤੀਆਂ। ਬਸ ਤੁਹਾਡੇ ਸਿਰ ਤੇ ਹੈ ਬਾਈ, ਤੁਹਾਡੇ ਸਿਰ ਤੇ ਹੈ। ਧੰਨਵਾਦ ਰੁਕਣ ਲਈ ਤੇ ਹੌਸਲਾ ਅਫਜ਼ਾਈ ਲਈ। ਉਹ ਅੱਗੇ ਟਰੱਕ ਵਾਲਾ ਬਾਈ ਖੜ੍ਹ ਗਿਆ ਮੈਨੂੰ ਲੱਗਦਾ ਆਪਾਂ ਨੂੰ ਮਿਲਣ ਲਈ। ਹੋਰ ਬਾਈ, ਕੀ ਹਾਲ ਆ?
ਹੋਰ ਬਾਈ, ਕਿਵੇਂ ਸਿਹਤਾਂ?
ਤੇਰੀ ਵੀਡੀਓ ਵੇਖੀ ਮੈਂ।
ਸ਼ੁਕਰੀਆ ਬਾਈ, ਸ਼ੁਕਰੀਆ ਰੁਕਣ ਲਈ। ਠੀਕ ਹੈ ਬਾਈ।
ਵੀਡੀਓ ਵੇਖੀ।
ਠੀਕ ਹੈ ਬਾਈ, ਠੀਕ ਹੈ।
ਵੇਖੀ।
ਅੱਛਾ ਬਾਈ।
ਕਿੱਥੋਂ ਆਉਂਦੇ ਜੇ? ਪਾਣੀ ਪੂਣੀ ਪੀਣਾ ਜੇ?
ਮੈਂ ਬਾਈ ਨਹੀਂ ਨਹੀਂ, ਹੈਗਾ ਵੀਰੇ ਸਾਰਾ ਕੁਝ ਆਪਣੇ ਕੋਲ।
ਖਾਣਾ ਪੀਣਾ ਹੋਵੇ ਕੁਝ?
ਨਾ ਨਾ, ਹੈਗਾ ਵੀਰੇ, ਮੈਂ ਇੱਥੋਂ ਹੀ ਤੁਰਿਆ ਸੀਗਾ, ਖਾ ਪੀ ਕੇ ਤੁਰਿਆ ਸੀ।
ਉਦਾਂ ਉੱਥੋਂ ਆਉਂਦੇ ਜੇ, ਵੈਨਕੂਵਰ ਤੋਂ?
ਹਾਂਜੀ ਵੀਰੇ।
ਕਿੰਨੇ ਦਿਨ ਲੱਗ ਗਏ?
ਅੱਜ ਬਾਈ ਜੀ ਹੋ ਗਏ 103 ਦਿਨ, 103 4 ਦਿਨ। ਹਾਂਜੀ।
ਅੱਛਾ,
ਹੋਰ ਕਿਵੇਂ ਸਿਹਤਾਂ ਬਾਈ?
ਬਸ ਵਧੀਆ ਵਧੀਆ।
ਆਪਣਾ ਕੀ ਨਾਮ ਆ ਬਾਈ?
ਮੇਰਾ ਪਰਮਜੀਤ ਆ।
ਪਰਮਜੀਤ, ਠੀਕ ਹੈ। ਕਿੱਥੋਂ ਚੱਲੇ ਬਾਈ ਤੁਸੀਂ?
ਮੈਂ brampton ਤੋਂ ਆਉਂਦਾ।
brampton ਤੋਂ? ਠੀਕ ਹੈ, ਠੀਕ ਹੈ। ਵਧੀਆ ਰਿਹਾ ਬਾਈ ਸਫ਼ਰ?
ਵਧੀਆ ਹੀ ਆ, ਆਉਂਦੇ ਜਾਂਦੇ ਰਹੀਦਾ ਉੱਧਰ।
ਠੀਕ ਹੈ, ਠੀਕ ਹੈ। ਸੈਂਟ ਜੌਨਸ ਚੱਲੇ ਹੈ ਜੀ?
ਸੈਂਟ ਜਾਨ।
ਠੀਕ ਹੈ।
ਉੱਥੋਂ ਮੁੜੋਗੇ ਮੁੜ ਕੇ?
ਹਾਂਜੀ ਬਾਈ।
ਵਾਪਸ ਵੀ ਸਾਈਕਲ ਤੇ ਹੀ?
ਨਹੀਂ ਬਾਈ, ਵਾਪਸ ਮੈਂ ਉੱਥੇ ਹੀ ਜਾਣਾਗਾ, ਜਹਾਜ਼ ਤੇ ਹੀ ਜਾਣਾਗਾ।
ਸਾਈਕਲ?
ਸਾਈਕਲ ਪੈਕ ਕਰਕੇ ਨਾਲ ਹੀ ਲੈ ਜਾਣਾ ਵੀਰੇ।
ਠੀਕ ਹੈ, ਖੁੱਲ ਜੂਗਾ।
ਹਾਂਜੀ ਬਾਈ, ਹਾਂਜੀ।
ਵਲੋਗ ਬਣਾਉਂਦੇ ਜੀ?
ਹਾਂਜੀ ਬਾਈ, ਮੈਂ ਬਣਾਉਣਾ ਗਾ, ਹਜੇ ਸ਼ੁਰੂ ਹੀ ਕੀਤੇ ਹੈਗੇ। ਸ਼ੁਕਰੀਆ ਬਾਈ, ਸ਼ੁਕਰੀਆ ਰੁਕਣ ਲਈ, ਹਾਲ ਚਾਲ ਪੁੱਛਣ ਲਈ, ਬਾਕੀ ਪਾਣੀ ਧਾਣੀ ਪੁੱਛਣ ਲਈ। ਬਹੁਤ ਬਹੁਤ ਧੰਨਵਾਦ ਬਾਈ। ਜਿਉਂਦੇ ਰਹਿਣ ਵੀਰ ਟਰੱਕਾਂ ਵਾਲੇ। ਉਹ ਅੱਗੇ ਪਹਾੜ ਆ ਜਿਹੜੇ, ਉਹੀ ਪਾਰ ਕਰਕੇ ਜਾਣਾ ਆਪਾਂ। ਆਇਆ ਸੀਗਾ ਜੀ ਵਿਊ ਪੁਆਇੰਟ। ਇਹ ਸਮਰਪਿਤ ਕੀਤੀ ਗਈ ਹੈ, ਚਾਰ ਜਾਣੇ ਸੀ ਜਿਹੜੀ ਆਪਦੇ ਸੜਕ ਹਾਦਸੇ ਦੇ ਵਿੱਚ ਜਾਨ ਗਵਾ ਬੈਠੇ ਸੀਗੇ, 8 ਦਸੰਬਰ 1994। ਆਹ ਨਜ਼ਾਰਾ ਇੱਥੋਂ ਦਾ। ਆਪਾਂ ਵੀ 2-4 ਮਿੰਟ ਬਹਿ ਜਾਂਦੇ ਹਾਂ ਇੱਥੇ, ਦੇਖ ਲੈਂਦੇ ਹਾਂ, ਦਮ ਲੈ ਲੈਂਦੇ ਹਾਂ ਥੋੜ੍ਹਾ ਬਹੁਤ। ਇੱਥੇ ਹੀ ਟਾਪੂ ਤੇ ਹਵਾ ਬਹੁਤ ਚੱਲਦੀ ਹੈ ਤੇ ਅੱਜ ਵੀ ਆਪਾਂ ਨੂੰ ਹੈਡਵਿੰਡ ਦੀ ਟੱਕਰੀ ਆ। ਆਸੇ ਪਾਸੇ ਦੇਖ ਹੀ ਰਿਹਾ ਹੋਣਾ ਪੱਤੇ ਹਿਲਦੇ, ਆਪਣੀ ਦਿਸ਼ਾ 'ਚ ਹੀ ਚੱਲ ਰਹੀ ਹੈ। ਐ ਨਹੀਂ ਪਤਾ ਉਤਰਾਈ ਤੇ ਵੀ ਪੈਡਲ ਮਾਰਨਾ ਪਏ। ਆਹ ਜੀ ਪਾਰਕਾਂ ਦਾ ਸਾਈਨ ਹੁੰਦਾ, ਜਿਹੜੀ ਆ ਆਟੋ ਜੀ ਬੈਠੀ ਸੀ। ਟੈਰਾਨੋਵਾ ਨੈਸ਼ਨਲ ਪਾਰਕ ਦੇ ਵਿੱਚ ਗੋਲਫ ਕੋਰਟ ਵੀ ਹੈਗਾ ਗਾ। ਆ ਸੀ, ਇਹ ਹੈਗਾ ਜੀ ਨੈਸ਼ਨਲ ਪਾਰਕ ਦਾ ਗੋਲਫ ਕੋਰਟ।
ਲਓ ਜੀ, ਇੱਥੇ ਆ ਕੇ ਸਮਾਪਤੀ ਹੋ ਜਾਂਦੀ ਹੈ ਨੈਸ਼ਨਲ ਪਾਰਕ ਦੀ। 40 ਕੁ ਕਿਲੋਮੀਟਰ ਦਾ ਹੈਗਾ ਇਹ ਸੜਕ ਦੇ ਉੱਤੇ, ਟਰਾਂਸ canada ਦੇ ਉੱਤੇ। ਹਵਾ ਚੱਲਦੀ ਰਹਿਣੀ ਹੈ ਜੀ। ਚਲੋ ਫਿਰ ਆਪਾਂ ਵੀ ਚੱਲੀਏ। ਲੋ ਜੀ, Cleranville ਰਹਿ ਗਿਆ 28, ਸੈਂਟ ਜੌਨਸ ਰਹਿ ਗਿਆ 207। ਆ ਗਈ ਜੀ ਥੋਰਬਰਨ ਲੇਕ। ਸਾਹਮਣੇ ਆ ਗਏ Cleranville ਨੂੰ ਜਾਂਦਾ ਰਾਹ ਤੇ ਸੱਜੇ ਪਾਸੇ ਕੈਟਾਲੀਨਾ ਤੇ ਬੋਨਾ ਵਿਸਟਾ। ਬੋਨਾ ਵਿਸਟਾ ਦੂਰ ਰਹਿ ਜਾਂਦਾ ਗਾ, ਪਰ ਪਿਛਲੀ ਵਾਰ ਆਪਾਂ ਜਾ ਕੇ ਆਏ ਸੀ, ਬੜਾ ਹੀ ਸੋਹਣਾ ਗਾ। ਇਸ ਵਾਰ ਵੀ ਦੇਖਾਂਗੇ ਕਿਰਾਂ ਸੈਂਟ ਜੌਨਸ ਜਾਂਦੇ ਆ। ਅਮਨ ਬਾਈ ਕਹਿੰਦਾ ਸੀ ਨੇੜੇ ਤੇੜੇ ਲੈ ਕੇ ਜਾਊਂਗਾ, ਤਾਂ ਦੇਖਾਂ ਜੇ ਬੋਨਾ ਵਿਸਟਾ ਦਾ ਬਣਦਾ ਹੋਇਆ ਪ੍ਰੋਗਰਾਮ ਤਾਂ ਉੱਧਰ ਵੀ ਜਾਵਾਂਗੇ। ਲੋ ਜੀ, ਆਪਣੀ ਆਉਣ ਦੀ ਖੁਸ਼ੀ ਚ ਇਹਨਾਂ ਨੇ ਕਲੀ ਪਾ ਰੱਖੀ ਹੈ। ਆਹ ਸਾਰੀ ਚਿੱਟੀ ਲਾਈਨ ਨਵੀਂ ਪਾਈ ਹੋਈ ਹੈ। ਧੰਨਵਾਦ ਜੀ, ਧੰਨਵਾਦ। ਰਹਿ ਗਿਆ ਜੀ Cleranville 12 ਤੇ ਸੈਂਟ ਜੌਨਸ 191। ਵਾਹ ਜੀ ਵਾਹ, ਪਹਾੜ ਅੱਗੇ ਪਹਾੜ। ਲੋ ਜੀ, ਆਪਾਂ ਪਹੁੰਚ ਗਏ Cleranville। ਜੀ ਆਇਆਂ ਨੂੰ ਕਰਦੇ ਆ ਜੀ ਆਪਣਾ। ਬਹੁਤ ਬਹੁਤ ਧੰਨਵਾਦ Cleranville। ਇਹ ਹੈਗਾ ਜੀ ਮੈਨੀਟੋਬਾ ਡਰਾਈਵ। ਇੰਜਨ ਬ੍ਰੇਕ ਠੀਕ ਹੈ ਜੀ, ਨਹੀਂ ਲਾਉਂਦੇ। ਕੈਲ ਟਾਇਰ।
ਕੈਨੇਡੀਅਨ ਟਾਇਰ ਤੋਂ ਕੁਛ ਲੈਣਾ ਤਾਂ ਨਹੀਂ? ਨਹੀਂ ਜੀ, ਕੁਛ ਨਹੀਂ ਲੈਣਾ। ਇੱਥੇ ਟਿਮ ਹੋਰਟਨ ਆਊਗਾ, ਉੱਥੇ ਬਹਿ ਜਾਂਗੇ ਆਪਾਂ ਜਿੰਨਾ ਟਾਈਮ ਆਪਾਂ ਨੂੰ ਕੋਈ ਫੋਨ ਨਹੀਂ ਆਉਂਦਾ। ਫੋਨ ਆਪਾਂ ਕੀਤੇ ਹੋਏ ਆ ਇੱਧਰ ਉੱਧਰ ਇੱਕ ਦੋ ਜਾਣਿਆਂ ਨੂੰ, ਬਾਈਆਂ ਨੂੰ, ਵੀ ਅੱਜ ਦੀ ਰਾਤ ਦਾ ਟਿਕਾਣਾ ਦੇ ਦਿਓ, ਤੇ ਬਾਈ ਹੋਰੇ ਬਾਹਰ ਹੈ ਕੰਮਾਂ ਕਾਰਾਂ ਤੇ। ਓਨਾ ਟਾਈਮ ਆਪਾਂ ਟਿਮ ਹੋਰਟਨ ਬਹਿ ਕੇ ਆਰਾਮ ਕਰਦੇ ਹਾਂ। ਤੇ ਸੇਵ ਔਨ ਫੂਡ ਦੀ ਥਾਂ ਤੇ ਸੋਬੀਜ਼ ਹੁੰਦਾ, ਉਹਨਾਂ ਦੀ ਬ੍ਰਾਂਚ ਹੀ ਹੈ ਇਹ। ਉਹ ਆ ਗਿਆ ਸਾਹਮਣੇ, ਉੱਥੇ ਇੱਕ ਚੀਜ਼ ਲੈ ਕੇ ਆਉਣੇ ਆ। ਟਿਮ ਹੋਰਟਨ ਆ ਸੀ, ਸੋਬੀਜ਼ ਸੀ, ਪਹਿਲਾਂ ਸੋਬੀਜ਼ ਜਾ ਕੇ ਆਉਣੇ ਆ। ਛੋਟਾ ਜਿਹਾ ਮਾਲ ਆ ਜਾਂਦਾ ਛੋਟੇ ਜਿਹੇ ਸ਼ਹਿਰਾਂ 'ਚ। Hi. Hello. How are you? Good, thank you. ਆਪਾਂ ਦੋਸਤ ਦੇ ਘਰੇ ਜਾਂਦੇ ਆ, ਪਰ ਸਾਈਕਲ ਵਾਲੀ ਟ੍ਰੇਲ ਆਪਾਂ ਨੂੰ ਹੋਰ ਹੀ ਪਾਸੇ ਲੈ ਆਈ। ਉਹ ਇਹਦਾ ਕੰਮ ਖਤਰੇ ਵਾਲਾ ਹੀ ਹੈ। ਚਲੋ ਹੌਲੀ ਹੌਲੀ ਜਾਈ ਜਾਂਦੇ ਆ। ਕੰਮ ਵਾਕਈ ਖਤਰੇ ਵਾਲਾ ਬਾਈ, ਖਤਰੇ ਵਾਲਾ ਹੀ ਹੈ ਕੰਮ, ਖਤਰੇ ਵਾਲਾ ਹੀ ਹੈ ਕੰਮ, ਖਤਰੇ ਵਾਲਾ ਹੀ ਹੈ। ਉਹ ਖਾਸੀ ਢਲਾਨ ਸੀ। ਹੁਣ ਆਪਾਂ ਟ੍ਰੇਲ ਤੇ ਆ ਗਏ ਜਿਹੜੀ ਨਿਊਫਾਊਂਡਲੈਂਡ ਟੀ ਰੇਲਵੇ ਟ੍ਰੇਲ ਆ, ਜਿਹੜੀ ਲਗਭਗ ਸਾਰੇ ਨਿਊਫਾਊਂਡਲੈਂਡ ਵਿੱਚੋਂ ਦੀ ਲੰਘਦੀ ਹੈ। ਗੂਗਲ ਮੈਪ ਨੇ ਉਹ 'ਤੇ ਚੜ੍ਹਾਤਾ ਆਪਾਂ ਨੂੰ। ਇਹ ਸਾਈਕਲ ਵਾਸਤੇ ਨਹੀਂ ਬਣੀ ਹੋਈ, ਤੇ ਜਾਂ ਜੇ ਸਾਈਕਲ ਵਾਸਤੇ ਬਣੀ ਹੈ ਤਾਂ ਟਾਇਰ ਤੁਹਾਡੇ ਕੋਲੇ ਟ੍ਰੇਲ ਵਾਲੇ ਹੋਣੇ ਚਾਹੀਦੇ ਆ। ਇਹ ਬਣੀ ਹੋਈ ਹੈ ATVs ਵਾਸਤੇ ਜ਼ਿਆਦਾਤਰ, ਕਿਉਂਕਿ ਉਹਨਾਂ ਦੇ ਗੁੱਡੀਆਂ ਵਾਲੇ ਟਾਇਰ ਹੁੰਦੇ ਆ ਤੇ ਉਹ ਬਜਰੀ ਬੁਜਰੀ ਨੂੰ ਨਹੀਂ ਮੰਨਦੇ ਹੈਗੇ। ਤਾਂਹੀਓ ਇੱਥੇ ATVs ਜਾਂ ਫੋਰ ਵੀਲਰ ਜ਼ਿਆਦਾ ਹੁੰਦੇ ਆ। ਉਹ ਬੱਲੇ, ਆਫ ਰੋਡਿੰਗ ਹੋ ਗਈ ਥੋੜ੍ਹੀ ਜਿਹੀ ਆਪਣੀ ਅੱਜ।
ਅਪਾਰਟਮੈਂਟ ਨੰਬਰ 6 ਬਾਈ ਕਹਿੰਦਾ ਸੀ। ਇਹਦੇ ਹਿਸਾਬ ਨਾਲ ਤਾਂ ਆਪਾਂ ਪਹੁੰਚ ਗਏ ਇੱਥੇ। 77 ਮੂਰਸ।
ਤੋਂ ਬਈ ਉਹ ਰੈਂਡਮ ਆਈਲੈਂਡ ਲਿਖਿਆ ਹੋਇਆ, ਉਹ ਵਿੱਚ ਲੈ ਕੇ ਆਇਆ।
ਠੀਕ ਹੈ ਬਾਈ।
Yes sir.
Random island ਹੈ ਜੀ।
ਯਾ।
ਹਾਂਜੀ, ਅੱਜ ਆਪਾਂ ਰੁਕੇ ਸੀਗੇ Cleranville ਤੇ ਬਾਈ ਹੋਰਾਂ ਨੇ ਸਿਰ ਤੇ ਛੱਤ ਦਿੱਤੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਧੰਨਵਾਦ ਬਾਈ ਜੀ। ਕੀ ਨਾਮ ਆ ਬਾਈ ਜੀ ਤੁਹਾਡਾ?
ਆਪਣਾ ਬਈ ਸ਼ਰਨਪ੍ਰੀਤ ਸਿੰਘ ਬਈ, ਆਪਣਾ ਬਈ ਧੂਰੀ ਸ਼ਹਿਰ ਬਈ।
ਕਿਹੜਾ ਪਿੰਡ? ਠੀਕ ਹੈ ਜੀ।
ਹਾਂਜੀ ਸਰ।
ਤੇ ਆਪਣਾ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ, ਮੈਂ ਬਾਈ ਗੁਰਵੇਲ ਸਿੰਘ ਜੀ, ਮੈਂ ਬਾਈ ਸਰਸੇ ਤੋਂ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਸਰਸੇ ਤੋਂ, ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਬਾਈ ਜੀ?
ਇਹ ਬਾਈ ਮਾਨਸਾ ਤੋਂ ਨੇ ਜੀ, ਲਖਵੀਰ
ਇਹ ਥੋੜਾ
ਠੀਕ ਹੈ।
ਸਿੰਘ ਜੀ।
ਸੰਗ ਦਾ ਬਾਈ।
ਮੈਂ ਕਿਹਾ ਵਧਾਈਆਂ ਬਾਈ ਜੀ ਨਵੀਂ ਗੱਡੀ ਦੀਆਂ।
ਬਾਈ ਬਾਕੀ ਬਾਈ ਸਵਾਗਤ ਆ ਬਾਈ ਦਾ ਸਾਡੇ ਸ਼ਹਿਰ ਚ ਆਇਆ ਯਾਰ, ਨਿਊਫਾਊਂਡਲੈਂਡ ਚ।
ਐਵੇਂ ਥੋੜੀ ਬਣਾਉਂਦਾ
ਧੰਨਵਾਦ ਬਾਈ, ਧੰਨਵਾਦ, ਧੰਨਵਾਦ।
ਸਾਨੂੰ ਚਾਅ ਚੜ੍ਹ ਜਾਂਦਾ ਬਾਈ ਜੇ ਕੋਈ ਉਧਰੋਂ ਆਉਂਦਾ ਇੱਧਰ ਬੰਦੇ ਯਾਰ ਥੋੜੇ ਜਿਹੇ ਘੱਟ ਨੇਗੇ ਹੁਣ ਤਾਂ।
ਸ਼ੁਕਰੀਆ ਬਾਈ, ਸ਼ੁਕਰੀਆ।
ਚੱਲ ਹੁਣ ਤਾਂ ਵਧੀਆ ਬੰਦੇ ਆਉਣ ਲੱਗ ਗਏ ਆਪਣੇ, ਹੁਣ ਤਾਂ ਕਾਫੀ ਗਿਣਤੀ ਹੈਗੀ ਆ।
ਹਾਂਜੀ ਬਾਈ।
ਤੇ ਪਰ ਉਹ ਵੀ ਜਦੋਂ ਕੋਈ ਆਉਂਦਾ, ਟਰੱਕ ਵਾਲਾ ਵੀਰ ਆਉਂਦਾ, ਜਿੱਦਾਂ ਅਸੀਂ ਗੈਸ ਸਟੇਸ਼ਨ ਕੰਮ ਕਰਦੇ ਜਾਂ ਕੋਈ, ਉਹ ਵੀ ਚਾਅ ਚੜ੍ਹ ਜਾਂਦਾ ਵੀ ਚੱਲ ਹਾਂ ਯਾਰ ਆਪਣਾ ਬੰਦਾ ਬਈ ਆਪਦਾ ਹੀ ਆਉਂਦਾ, ਤੁਹਾਨੂੰ ਹਨਾ ਪਤਾ ਹੀ ਆ।
ਬਾਕੀ ਹਾਂਜੀ ਬਾਈ, ਠੀਕ ਹੈ, ਠੀਕ। ਹਾਂਜੀ, ਬਾਕੀ ਬਾਈ ਤੁਹਾਡੇ ਸਿਰ ਤੇ ਹੀ ਹੈ।
ਤੇ
ਜਦੋਂ ਮੈਂ ਇੱਥੇ ਆਇਆ ਸੀਗਾ ਨਿਊਫਾਊਂਡਲੈਂਡ, ਜਦੋਂ ਮੈਂ ਰੀਲ ਪਾਈ ਹਨਾ, ਤਾਂ ਉਹਦੀ ਮੈਸੇਜ ਆਉਣ ਲੱਗ ਗਏ ਸੀ।
ਹਾਂਜੀ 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 ਬਾਈ।
ਬਹੁਤ ਬਹੁਤ ਧੰਨਵਾਦ।
ਨਹੀਂ ਪਰਸਨਲੀ ਬਈ ਮੈਂ ਮਤਲਬ ਸੋਸ਼ਲ ਮੀਡੀਆ ਨਹੀਂ ਯੂਜ਼ ਕਰਦਾ ਹੈਗਾ ਤੇ ਮੈਨੂੰ ਬਾਈ ਦਾ ਨਹੀਂ ਸੀ ਪਤਾ ਹੈਗਾ।
ਹਾਂਜੀ ਬਾਈ, ਕੋਈ ਗੱਲ ਨਹੀਂ ਬਾਈ।
ਜਿੱਦਾਂ ਸਾਨੂੰ ਜਿਵੇਂ ਹੁਣ ਫੋਰ ਐਗਜ਼ਾਮਪਲ ਇੱਥੇ ਬਈ ਸਾਰੇ ਜਿੱਦਾਂ ਸ਼ਹਿਰ ਜਿਹਾ ਤੇ ਹਾਈਵੇ ਤੇ ਹੀ ਨੇ ਤੇ ਛੋਟਾ ਜਿਹਾ ਹੀ ਉਹ ਆ ਵੀ ਜਿੱਦਾਂ ਸਟੂਡੈਂਟ ਸਾਰੇ ਨੇਗੇ ਅਲੱਗ-ਅਲੱਗ ਕਾਲਜਸ ਦੇ ਵਿੱਚੋਂ, ਜਾਣਦੇ ਹੀ ਨੇ।
ਹਾਂਜੀ ਬਾਈ,
ਪਹਿਲਾਂ ਗੈਂਡਰ ਤੋਂ ਫੋਨ ਆਇਆ ਬਾਈ ਲਈ, ਫੇਰ ਬਾਈ ਲਈ ਫੋਨ ਆਇਆ ਸੇਂਟ ਜੋਨਸ ਤੋਂ, ਤੇ ਮੈਨੂੰ ਨਹੀਂ ਸੀ ਪਤਾ ਵੀ ਇੱਦਾਂ ਬਾਈ ਬਲੌਗ ਕਰਦਾ ਹੈ ਜਾਂ ਜਿੱਦਾਂ ਵੀ।
ਠੀਕ ਹੈ ਬਾਈ, ਧੰਨਵਾਦ ਬਾਈ, ਧੰਨਵਾਦ।
ਉਹਨਾਂ ਨੇ ਕਿਹਾ, ਕਹਿੰਦੇ ਵੀ ਬਾਈ ਆ ਰਿਹਾ ਸਾਈਕਲ ਤੇ।
ਠੀਕ ਹੈ, ਠੀਕ ਹੈ ਬਾਈ,
ਮਹਾ ਵੀ ਸਾਈਕਲ ਤੇ ਆ ਰਿਹਾ, ਮਹਾ ਕੋਈ ਗੱਲ ਨਹੀਂ, ਆਪਣੇ ਕੋਲ ਰੁਕ ਜੂਗਾ, it's okay. ਉਹ ਪੁੱਛਣ ਮੈਨੂੰ, ਕਹਿੰਦੇ ਤੁਸੀਂ ਰੱਖ ਲਓਗੇ? ਮਹਾ ਯਾਰ ਕਿਉਂ ਨਹੀਂ ਰੱਖਾਂਗੇ ਬਾਈ ਨੂੰ, ਜ਼ਰੂਰ ਰੱਖਾਂਗੇ।
ਸ਼ੁਕਰੀਆ ਬਾਈ, ਸ਼ੁਕਰੀਆ।
ਬਾਕੀ ਆ ਮੇਰੇ ਨਾਲ ਦਾ ਬਾਈ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ।
ਉਹ ਸੱਚੀਓ ਆ ਗਿਆ, ਉਹ ਸੱਚੀਓ ਆ ਗਿਆ।
ਵੀਰ
ਉਹ ਮੁੰਡੇ ਰੋਟੀਆਂ ਲਾਈ ਜਾਂਦੇ ਆ।
Punjab ਦਾ ਮਾਹੌਲ ਬਈ ਲਿਖਦੀ, ਉੱਪਰ ਲਿਖਦੀ ਕਿ Punjab ਦਾ ਮਾਹੌਲ।
ਠੀਕ ਹੈ ਯਾਰਾ, ਕੋਈ ਗੱਲ ਨਹੀਂ।
ਪਰ ਸੁੱਟ ਗਈ ਥੱਲੇ ਧਿਆਨ ਕਰ, ਸਭ ਨੂੰ ਲੱਥਣੀ ਆ।
ਥੈਲੇ ਬਣਾਏ ਬਈ ਬੰਦਿਆਂ ਨੇ ਸਟੂਡੈਂਟ ਨੇ ਨਿਊਫਾਊਂਡਲੈਂਡ ਦਾ ਕੰਮ।
ਆਹ ਮੁੰਡਾ ਕਰਦਾ ਕਮੈਂਟਰੀ ਦਾ। ਬਾਈ, ਤੁਸੀਂ ਵੀ ਕਰੋ ਸ਼ੁਰੂ ਵਲੌਗ।
ਜ਼ਰੂਰ ਬਾਈ ਜੀ, ਜ਼ਰੂਰ ਕਰਾਂਗੇ, ਮੌਕਾ ਮਿਲਣਾ ਚਾਹੀਦਾ ਜੀ।
ਠੀਕ ਹੈ, ਮੌਕਾ ਤੁਹਾਡੇ ਕੋਲ ਹੀ ਹੈ, ਚੱਕ ਦੋ ਫੱਟੇ।
ਹਾਂਜੀ ਬਾਈ, ਸਬੱਬ ਬਣੇ ਆ ਬਾਈ, ਜ਼ਰੂਰ ਆਪਾਂ ਕਰਾਂਗੇ ਜ਼ਰੂਰ।
ਮੌਕਾ ਤਾਂ ਤੇਰੇ ਗੱਲ ਨਾ।
ਗੁਰੂ ਧਾਰ ਲਾ ਬਾਈ ਨੂੰ ਹੈ ਓਏ।
ਬਾਈ ਇੰਸਪੀਰੇਸ਼ਨ ਹੈ ਬਾਈ ਮੇਰੇ ਲਈ।
ਅਸੀਂ ਨਾ ਨਾ
ਮੈਂ ਬਾਈ ਰੋਡ ਜਾਣਾ canada ਦਾ ਘੁੰਮਣਾ, ਸੈਂਟੀਓਨ ਤੋਂ surrey ਬਾਈ, ਇੱਕ ਮੋਟੀਵੇਸ਼ਨ ਦਾ ਕੰਮ ਕਰਦਾ ਬਾਈ।
ਸ਼ੁਕਰੀਆ ਜੀ, ਸ਼ੁਕਰੀਆ ਜੀ,
ਤੁਹਾਡਾ ਬਹੁਤ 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 ਧੰਨਵਾਦ ਬਾਈ।
ਨਾਈਸ ਨਾਈਸ ਗਾਇ ਆ ਨਾ ਇਹ ਪੂਰਾ।
ਇੱਕ ਵਾਰ ਬਾਈ ਫੇਰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ 2 ਦਿਨ ਰਹਿ ਗਏ, ਤੁਹਾਡਾ ਟ੍ਰਿਪ ਖਤਮ ਹੋਣ ਲੱਗ ਰਿਹਾ, ਸਮਾਪਤ।
ਬਹੁਤ ਬਹੁਤ ਧੰਨਵਾਦ ਯਾਰ, ਬਹੁਤ ਬਹੁਤ ਧੰਨਵਾਦ।
ਤੇ ਸਰ ਨਾਈਸ ਗਾਏ ਹੈ ਬਾਈ ਪੂਰਾ ਬਾਈ।
ਬਾਈ ਨੂੰ ਕਹਦੇ ਕਿ ਨਾਈਸ ਗਾਇ।
ਹੱਸੀ ਬਾਈ, ਇੱਕ ਵਾਰੀ, ਇੱਕ ਵਾਰੀ ਹੱਸੀ ਰਾਹ ਦੇ।
ਬਾਈ ਹਾਸੀ ਦੀ ਰਿਕਾਰਡ ਕਰਨੇ ਵਾਲੀ ਹੈ।